ਗੁਰੂ ਧਾਮ ਚਲੇਂਗੇ, ਚੱਲ ਮਨ ਰੇ ਗੁਰੂ ਧਾਮ ਚਲੇਂਗੇ, ਧਾਮ ਚਲੇਂਗੇ ਵਹਾਂ ਰਾਮ ਮਿਲੇਂਗੇ, ਧਾਮ ਚਲੇਂਗੇ ਵਹਾਂ ਰਾਮ ਮਿਲੇਂਗੇ, ਚੱਲ ਮਨ ਰੇ ਗੁਰੂ ਧਾਮ ਚਲੇਂਗੇ, ਗੁਰੂ ਧਾਮ ਚਲੇਂਗੇ, ਚੱਲ ਮਨ ਰੇ ਗੁਰੂ ਧਾਮ ਚਲੇਂਗੇ, ਧਾਮ ਚਲੇਂਗੇ ਵਹਾਂ ਰਾਮ ਮਿਲੇਂਗੇ, ਧਾਮ ਚਲੇਂਗੇ ਵਹਾਂ ਰਾਮ ਮਿਲੇਂਗੇ, ਚੱਲ ਮਨ ਰੇ ਗੁਰੂ ਧਾਮ ਚਲੇਂਗੇ। ਪਹਿਲੇ ਕਰੋ ਜੀ ਗੁਰੂ ਕੋ ਪ੍ਰਣਾਮ, ਗੁਰੂ ਕੇ ਬਿਨਾ ਗਿਆਨ ਨਹੀਂ। ਪਹਿਲੇ ਕਰੋ ਜੀ ਗੁਰੂ ਕੋ ਪ੍ਰਣਾਮ, ਗੁਰੂ ਕੇ ਬਿਨਾ ਗਿਆਨ ਨਹੀਂ। ਸਤਿਗੁਰੂ ਮਹਾਰਾਜ ਕੀ ਜੈ, ਬੋਲ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਐਸਾ ਭੋਗ ਲਗਾਓ ਮੇਰੇ ਸ਼ਹਿਨਸ਼ਾਹ, ਐਸਾ ਭੋਗ ਲਗਾਓ ਮੇਰੇ ਪਾਤਸ਼ਾਹ, ਜੋ ਖਾਵੇ ਫਲ ਪਾਵੇ ਸਾਰੇ ਜਗ ਦੇ ਵਾਲੀ, ਜੋ ਅੰਮ੍ਰਿਤ ਬਣ ਜਾਵੇ ਸਾਰੇ ਜਗ ਦੇ ਵਾਲੀ। ਆਪ ਵੀ ਖਾਓ ਨਾਲੇ ਸੰਗਤਾਂ ਨੂੰ ਦੇਵੋ, ਆਪ ਵੀ ਖਾਓ ਨਾਲੇ ਭਗਤਾਂ ਨੂੰ ਦੇਵੋ, ਜੋ ਖਾਵੇ ਤੇਰਾ ਜਸ ਗਾਵੇ ਸਾਰੇ ਜਗ ਦੇ ਵਾਲੀ। ਤੁਸੀਂ ਆਓ ਭੋਗ ਲਗਾਓ ਸਾਰੇ ਜਗ ਦੇ ਵਾਲੀ। ਮਹਾਰਾਜ ਸਾਰੇ ਭਗਤਾਂ ਨੂੰ ਸੁਖ ਦਿਓ, ਨਾਮ ਜਪਾਓ।
ਵਾਰੀ ਸੱਚੀ ਜੋਤੀ ਦੀ, ਇੱਕ ਵਾਰੀ ਓਟ ਪਕਾ ਲੈ ਤੂੰ, ਇੱਕ ਵਾਰੀ ਸੱਚੀ ਜੋਤੀ ਦੀ, ਇੱਕ ਵਾਰੀ ਓਟ ਪਕਾ ਲੈ ਤੂੰ ਇੱਧਰ।
ਇਨਸਾਨ ਨੂੰ ਮਿਲਣਾ ਨਹੀਂ। ਇੰਨੀ ਸੰਗਤ ਹੁੰਦਿਆਂ ਹੋਇਆ ਇਹ ਕਲਯੁਗ ਦਾ, ਕਲਯੁਗ ਕੇ बीच में ਹਰ ਮਨ ਹਰ ਕਥਾ ਨਾ ਸੁਹਾਏ, ਜਿਉ ਜਬਰ ਕੇ ਜੋਰ ਸੇ ਭੋਜਨ ਕੀ ਰੁਚੀ ਜਾਏ। ਕਲਯੁਗ ਦੇ ਵਿੱਚ ਜਿਹੜਾ ਪ੍ਰਮਾਤਮਾ ਦਾ ਨਾਮ ਲੈਣਾ, ਕਿੰਨਾ ਕਿੰਨੀ ਬਰਾਦਰੀ ਹੈ ਸਾਡੀ ਰੈਗਰ ਬਰਾਦਰੀ, ਤੇ ਅੱਜ ਵੇਖ ਲਓ ਕਿੰਨੇ ਖੁਸ਼ੀ ਇੱਥੇ ਭੈਣਾਂ ਭਾਈ ਇਕੱਠੇ ਹੋਏ ਆ। ਇਸ ਕਰਕੇ ਮੇਰੀ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ ਕਿ ਸਾਲ ਬਾਅਦ ਆਪਾਂ ਦਿਨ ਮਨਾਉਣੇ ਸਤਿਗੁਰੂ ਰਵਿਦਾਸ ਜੀ ਦਾ। ਜਿੰਨਾ ਚਿਰ ਦੁਨੀਆ ਰਹਿਣੀ ਹੈ, ਸਤਿਗੁਰੂ ਰਵਿਦਾਸ ਜੀ ਦਾ ਨਾਂ, ਸਾਡੇ ਦਸਾਂ ਗੁਰੂਆਂ ਦਾ ਨਾਂ, ਸਾਡੇ ਮਹਾਰਾਜ ਰਾਮਚੰਦਰ ਜੀ ਦਾ, ਮਹਾਰਾਜ ਕ੍ਰਿਸ਼ਨ ਦਾ, ਜਿੰਨੇ ਵੀ ਅਵਤਾਰ ਆਏ ਆ, ਆਪਾਂ ਉਹਨਾਂ ਦੇ ਗੁਣਗਾਨ ਕਰਦੇ ਆ। ਤੇ ਕੀ ਇੱਕ ਦਿਨ ਆਪਾਂ ਮਹਾਰਾਜ ਰਵਿਦਾਸ ਦੇ ਜਨਮ ਦਿਨ ਤੇ ਜਿਹੜੀ ਆਪਣੀ ਰੈਗਰ ਬਰਾਦਰੀ ਆ, ਵੈਸੇ ਤੇ ਕੋਈ ਜਾਤ ਨਹੀਂ, ਜਾਤ ਪਾਤ ਪੁੱਛੇ ਨਾ ਕੋਏ, ਹਰ ਕੋ ਭਜੇ ਸੋ ਹਰ ਕਾ ਹੋਏ, ਅਮਲਾ ਦੇ ਹੋਣਗੇ ਨਿਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਮਾਨਸ ਕੀ ਜਾਤ, ਮੇਰੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਲਿਖਿਆ, ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ ਕੋ। ਮੈਂ ਸਾਰਿਆਂ ਦੇ ਨਾਲ ਰਲ ਰਲ ਕੇ ਬਹਿ ਕੇ ਖਾਣਾ ਵਾ, ਮੇਰੀ ਤੇ ਕੋਈ ਜਾਤ ਨਹੀਂ ਹੈਗੀ। ਮਾਨਸ ਜਨਮ ਦੁਰਲਭ ਹੈ, ਹੋਤ ਨਾ ਬਾਰੰਬਾਰ, ਜਿਉ ਬਨ ਫਲ ਪੱਕ ਭੋਇ ਗਿਰਾ, ਬਹੁਰ ਨ ਲਾਗੇ ਡਾਰ। ਇਹ ਮਾਨਸ ਜਨਮ ਬਾਰ-ਬਾਰ ਮਿਲਣਾ ਨਹੀਂ। ਤੇ ਸਤਿਗੁਰੂ ਰਵਿਦਾਸ ਜੀ ਦਾ ਜਨਮ ਦਿਨ ਆ, ਤੇ ਸਾਡਾ ਸਾਰੇ ਭੈਣਾਂ ਭਰਾਵਾਂ ਦਾ ਜਿਹੜੇ ਮੇਰੀ ਆਵਾਜ਼ ਨੂੰ ਸੁਣਦੇ ਨੇ, ਖਾਸ ਕਰਕੇ ਸਾਰਾ ਜਿਹੜਾ ਇਲਾਕਾ ਹੈਗਾ ਸਾਡਾ ਕਿੰਨਾ ਵੱਡਾ ਆ, ਤੇ ਅਸੀਂ ਇੱਕ ਘੰਟਾ ਦੋ ਘੰਟੇ ਕਿਤੇ ਕੰਮ ਨਹੀਂ ਛੱਡ ਸਕਦੇ, ਮਹਾਰਾਜ ਦਾ ਕਿਤੇ ਨਾਂ ਲੈ ਲਈਏ, ਇਹਦੇ ਪਲਾਂ ਵਿੱਚ ਤਾਰ ਦਿੰਦੀ ਘੜੀ ਸਤਸੰਗ ਦੀ। ਬਿਨ ਭਾਗਾਂ ਸਤਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੈ। ਇਹ ਭਾਗਾਂ ਦੀ ਘੜੀ ਹੁੰਦੀ ਆ, ਇਸ ਆਪਾਂ ਘੜੀ ਨੂੰ ਖੁਸ਼ੀ ਨਾਲ ਮਨਾਈਏ। ਮੈਂ ਸਾਰੇ ਸੰਗਤ ਨੂੰ, ਸਾਰੇ ਇਲਾਕੇ ਨੂੰ ਸਤਿਗੁਰੂ ਰਵਿਦਾਸ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਰੀ ਸੰਗਤ ਦੇ ਚਰਨਾਂ 'ਚ ਮੱਥਾ ਟੇਕਦਾ, ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਦਾ, ਸਤਿਗੁਰੂ ਰਵਿਦਾਸ ਦੇ ਚਰਨਾਂ 'ਚ, ਆਪਣੇ ਗੁਰੂ ਦੇ ਚਰਨਾਂ 'ਚ ਮੱਥਾ ਟੇਕਦਾ। ਇੱਕ ਜੈ ਬੁਲਾ ਦਿਓ ਮਹਾਰਾਜ ਨਾਮ ਦੀ। ਬੋਲੋ ਸ਼੍ਰੀ ਗੁਰੂ ਮਹਾਰਾਜ ਕੀ ਜੈ। ਐਸਾ ਭੋਗ ਲਗਾਓ ਮੇਰੇ ਸ਼ਹਿਨਸ਼ਾਹ, ਐਸਾ ਭੋਗ ਲਗਾਓ ਮੇਰੇ ਸ਼ਹਿਨਸ਼ਾਹ, ਜੋ ਖਾਵੇ ਫਲ ਪਾਵੇ ਸਾਰੇ ਜਗ ਦੇ ਵਾਲੀ, ਜੋ ਅੰਮ੍ਰਿਤ ਬਣ ਜਾਵੇ ਸਾਰੇ ਜਗ ਦੇ ਵਾਲੀ। ਆਪ ਵੀ ਖਾਓ ਨਾਲੇ ਸੰਗਤਾਂ ਨੂੰ ਦੇਵੋ, ਆਪ ਵੀ ਖਾਓ ਨਾਲੇ ਭਗਤਾਂ ਨੂੰ ਦੇਵੋ।
ਜੋ ਖਾਵੇ ਤੇਰਾ ਜਸ ਗਾਵੇ, ਸਾਰੇ ਜਗ ਦੇ ਵਾਲੀ। ਤੁਸੀਂ ਆਓ ਭੋਗ ਲਗਾਓ, ਸਾਰੇ ਜਗ ਦੇ ਵਾਲੀ। ਮਹਾਰਾਜ ਸਾਰੇ ਭਗਤਾਂ ਨੂੰ ਸੁਖ ਦਿਓ, ਨਾਮ ਜਪਾਓ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਵੇਗਰ ਸਭਾ ਵੱਲੋਂ, ਸਮੂਹ ਸ਼ਹਿਰ ਵਾਸੀਆਂ ਵੱਲੋਂ, ਮਹੱਲਾ ਨਿਵਾਸੀਆਂ ਵੱਲੋਂ ਤੇ ਬੜੀ ਸ਼ਰਧਾ ਤੇ ਪ੍ਰੇਮ ਦੇ ਨਾਲ ਹਰ ਸਾਲ ਮਨਾਇਆ ਜਾਂਦਾ ਹੈ। ਅਸੀਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦੀ ਹਾਂ।
ਹਾਂਜੀ, ਸਾਡੇ ਪ੍ਰਧਾਨ ਸਾਹਿਬ ਬਾਊ ਕਾਹਨ ਚੰਦ ਜੀ, ਜਿਨ੍ਹਾਂ ਨੇ ਟਾਈਮ ਦੇ ਕੇ ਨਵਾਜਿਆ। ਮੈਂ ਵਡਭਾਗੀ ਹਾਂ, ਸਤਿਗੁਰੂ ਜੀ ਦੀ ਬਾਣੀ ਦੇ ਨਾਲ ਇਹ ਸਾਰਾ ਹੀ ਪਰਿਵਾਰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਭਗਤ ਰਵਿਦਾਸ ਜੀ ਦੇ ਨਾਲ, ਤੇ ਹਰ ਸਾਲ ਬਾਬਾ ਜੀ ਦਾ ਜੋ ਜਨਮ ਦਿਨ ਬੜੀ ਸ਼ਰਧਾ ਤੇ ਭਾਵਨਾ ਨਾਲ ਸਿੱਖ ਸੰਗਤਾਂ ਮਨਾਉਂਦੀਆਂ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਭਗਤ ਰਵਿਦਾਸ ਜੀ ਦੇ ਜੋ ਅੱਜ ਜਨਮ ਦਿਨ ਦੀ ਖੁਸ਼ੀ ਅੰਦਰ ਸਾਡੇ ਬਾਊ ਕਾਹਨ ਚੰਦ ਜੀ, ਹੋਰ ਵੀ ਸਾਰੇ ਬਰਾਦਰੀ ਵੱਲੋਂ, ਪਰਿਵਾਰ ਵੱਲੋਂ ਬੇਅੰਤ ਮਾਇਆ ਦੇ ਜਥੇਦਾਰ ਹੁੰਦੇ ਨੇ, ਵਾਹਿਗੁਰੂ ਛਾਂ ਕਰਨ। ਭਗਤ ਰਵਿਦਾਸ ਜੀ ਸਭ ਦੀਆਂ ਹਾਜ਼ਰੀਆਂ ਲੇਖੇ ਲਾਉਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਬੜੇ ਪਿਆਰ ਨਾਲ ਸਰਵਣ ਕਰੋ। ਇੱਕ ਵਾਰ ਫਤਿਹ ਦਾ ਜਵਾਬ ਫਤਿਹ ਵਿੱਚ ਦੇ ਦਿਓ, ਗੱਜ ਕੇ ਕਹਿ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਨੇ ਕਿਹਾ ਉਹਦਾ ਵੀ ਭਲਾ, ਜਿਹਨੇ ਨਹੀਂ ਕਿਹਾ ਉਹਦਾ ਵੀ ਭਲਾ। ਗੱਜ ਕੇ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਮੈਂ।